ਤੇ ਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ ਸਾਰੇ ਇਕੱਠੇ ਨੇ ਠੀਕ ਹੈ ਤੇ ਅੱਜ ਇਹ ਸਾਡਾ ਜਿਹੜਾ ਹੈਗਾ ਕਿ ਅਸੀਂ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ ਦੋਵਾਂ ਨਗਰਾਂ ਨੇ ਇਹਨਾਂ ਸਹਿਯੋਗ ਦਿੱਤਾ ਹੈ ਕਿ ਜਿੰਨੀ ਹਸੀਅਤ ਦੇ ਮੁਤਾਬਕ ਆਪਣੀ ਇਸ ਦੁਕਾਨ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਵਾ ਇਹ ਬੱਚ ਕੇ ਅਸੀਂ ਹੁਣ ਵੀ ਮੈਂ ਇਹ ਅਰਦਾਸ ਕਰਦਾ ਹੁਣ ਪ੍ਰਮਾਤਮਾ ਘੜੀਓ ਵਾਹਿਗੁਰੂ ਜੀ ਤੇ ਪਾਚਾ ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਬੱਚਿਆ ਉਹਨੂੰ ਤੰਦਰੁਸਤੀ ਆnde ਦੇਖਿਏ ਜੀ ਜੁਦਿਆ ਕਾ ਵਾਪਰਿਆ ਹਾਸਤਾ ਮੈਂ ਤੇ ਇੱਥੇ ਨਹੀਂ ਸੀਗਾ ਇਹ ਕੋਈ ਨੰਗਲ ਪਿੰਡ ਜਿੱਥੇ ਹੋਇਆ ਕੁਪਟਾਕਿਆਂ ਦਾ ਕੰਮ ਚਲਾਉਂਦੇ ਸੀ ਉਹਦੇ ਵਿੱਚ ਇਹ ਹਾਸਤਾ ਹੋਇਆ ਕੁਝ ਬੱਚੇ ਆਂਦੀਆਂ ਜਾਨਾਂ ਚਲ ਗਈਆਂ ਕੁਝ ਇੱਕ ਬੱਚਾ ਉਹਦੇ ਵਿੱਚ ਹੈਗਾ ਅਲਾਜਦੀਨ ਹੈ ਅਸੀਂ ਪ੍ਰਸ਼ਾਸਨ ਦੇ ਗਾੜੀ ਵੀ ਹੋ ਜ਼ੋਰ ਕਰਦੇ ਆ ਕਿ ਦੋਸ਼ੀ ਜਿਹੜੇ ਹੈਗੇ ਆ ਉਹਨਾਂ ਨੂੰ ਫੜ ਕੇ ਹੰਦਿਆ ਦੇਣਾ ਚਾਹੀਦਾ। ਬਾਕੀ ਅਨੁਸਾਰ ਮਿਲਣਾ ਚਾਹੀਦਾ। ਤੇ ਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ। ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ। ਸਾਰੇ ਇਕੱਠੇ ਨੇ। ਠੀਕ ਹੈ। ਤੇ ਅਜੇ ਸਾਡਾ ਜਿਹੜਾ ਹੈਗਾ ਕਿ ਅਸੀਂ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ। ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਆ ਕਿ ਸਾਡੇ ਸਾਰੇ ਨਗਰ ਨੇ ਦੋਵਾਂ ਨਗਰਾਂ ਨੇ ਇਨਾ ਸਹਿਯੋਗ ਦਿੱਤਾ ਹੈ ਕਿ ਜਿੰਨੀ ਹਸਿਆਤ ਦੇ ਮੁਤਾਬਕ ਆਪਣੀ ਇਸ ਦੁਕਾਨ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਆ ਇਹ ਬੱਚ ਕੇ ਅਸੀਂ ਹੁਣ ਵੀ ਮੈਂ ਇਹ ਅਰਦਾਸ ਕਰਦਾ ਹੁਣ ਪ੍ਰਮਾਤਮਾ ਗੜੀਓ ਵਾਹਿਗੁਰੂ ਜੀ ਤੇ ਪਾਚਾ ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਬੱਚਿਆ ਉਹਨੂੰ ਤੰਦਰੁਸਤੀ ਆਵੇ ਉਹਨੂੰ ਲੰਮੀ ਆਜੀਵ ਬਖਸ਼ ਉਹ ਅੱਜ ਇਸ ਵੇੜੇ ਦੇ ਵਿੱਚ ਆ ਕੇ ਮੇਰੇ ਪਿੰਡ ਦੇ ਵੇੜੇ ਦੇ ਵਿੱਚ ਆਣ ਕੇ ਉਹ ਇੰਨਾ ਗਲੀਆਂ 'ਚ ਖੇਡੇ ਤਾਂ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ। ਟੋਟਲ ਪਰਸਾਡੇ ਕਿੰਨੇ ਜੀ ਚਰੇ? ਇਹ ਦੀ ਕੋ ਟੋਟਲ 5 ਮੈਂਬਰ ਜਿਹੜੇ ਐਸੇ ਸਾਡੇ ਪਿੰਡ ਦੇ ਸੀ। ਜਿਹੜੇ ਮਾਲਕ ਸੀਗੇ ਫੈਕਟਰੀ ਚੋਂ ਹਾਂਜੀ ਮਾਲਕ ਕਿੱਥੋਂ ਦੇ ਰਹਿਣ ਵਾਲੇ ਸੀਗੇ? ਮਾਲਕ ਇਥੋਂ ਦੇ ਪਿੰਡ ਦੇ ਹੀ ਆ ਜੀ। ਕੀ ਲੱਗਦਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ? ਹਾਂਜੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ? ਉਹ ਦਾ ਫੰਦ ਕਰੋ। ਪੁਲਿਸ ਵੱਲੋਂ ਐਫ ਆਈ ਆਰ ਤਾਂ ਲੌਂਚ ਹਾਂਜੀ ਪੁਲਿਸ ਵੱਲੋਂ ਐਫਆਈਆਰ ਲਾਚ ਹੋਈ ਆ ਜਿਹੜੀ ਐਫਆਈਆਰ ਲਾਚ ਹੋਈ ਆ ਕੋਈ ਮੈਨੂੰ ਪਤਾ ਹੁਣ ਇਹ ਨਹੀਂ ਪਤਾ ਕਿ ਇਸ ਚੀਜ਼ ਦਾ ਕਲੀਅਰ ਨਹੀਂਗਾ ਕੋਈ ਪਤਾ ਕਿਹੜਾ ਬੰਦਾ ਪਟਾਕਿਆਂ ਦਾ ਕੰਮ ਕਰਦਾ ਹੈ ਬਾਲਸੋਂ ਹੁੰਦੀ ਸੀਗਾ ਠੀਕ ਹੈ ਜਿਹੜੀ ਉਹ ਇੱਕ ਮਿੰਟ ਕਰੋ ਜੀ ਜਿਹੜੀ ਲੇਡੀਜ਼ ਇੱਕ ਉੱਥੇ ਸੀ ਜਿਹਦੇ ਘਰ 'ਚ ਹੋ ਰਿਹਾ ਸੀ ਜੋ ਕੋ ਹੈ ਤੇ ਅਨਲੀਗਲ ਸੀ ਮੈਂ ਨਹੀਂ ਕਹਿੰਦਾ ਜੋ ਜੇ ਉਸ ਲੇਡੀ ਦਾ ਵੀ ਹੈ ਕਿ ਜਿੰਨਾ ਚਿਰ ਆਪਾਂ ਲਾਇਸੈਂਸ ਨਹੀਂ ਲਿਆ ਕੁਝ ਨਹੀਂ ਹੈਗਾ ਕੁਝ ਨਹੀਂ ਹੈਗਾ ਤੇ ਉਥੇ ਇਜਾਜ਼ਤ ਕਿਨੇ ਦਿੱਤੀ ਹੈ ਇਹ ਤੇ ਬਣਦਾ ਇਹ ਤੇ ਪ੍ਰਸ਼ਾਸਨ ਦਾ ਕੰਮ ਵੇਖਣਾ ਹੈ ਕੀ ਹੈ ਕੀ ਨਹੀਂ ਪਰ ਮੈਂ ਇਹ ਕਹਿੰਦਾ ਕਿ ਇਹ ਜਿਹਨਾਂ ਦੇ ਹੋਇਆ ਵਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੁਸੀਂ ਐਜ਼ ਅ ਸਰਪੰਚ ਵਜੋਂ ਜਿਹੜੀ ਹੈ ਪ੍ਰਵਾਦੀ ਮਦਦ ਕਰ ਰਹੇ ਹੋ ਕਥੀ ਦੋਸ਼ੀਆਂ ਨੂੰ ਲੱਪਣ ਦੀ ਭਾਲ ਹੀ ਕਰ ਰਹੇ ਹੋ ਇਤਨੇ ਕਿਤੇ ਜਿਹੜੇ ਆ ਮੌਜੂਦਾ ਹੋ ਜਾਣ ਤਾਂ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ ਲੇਖੋ ਅਸੀਂ ਤਾਂ ਕੋਸ਼ਿਸ਼ ਕਰ ਰਹੇ ਆ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿ ਰਹੇ ਆ ਜਿਹੜੇ ਉਹਦੇ ਭਾਇਆ ਗਿਆ ਵੀ ਆਣ ਕੇ ਜਿੱਥੇ ਹੈਗੇ ਸਾਹਮਣੇ ਆਓ ਇਹਨਾਂ ਦੀ ਮਦਦ ਕਰੋ ਜਿੰਨੇ ਜੋਗੇ ਹੈਗੇ ਉਹਨਾਂ ਦੀ ਮਦਦ ਕਰੋ ਤੇ ਇੱਕੋ ਤੇ ਪਰਿਵਾਰ ਆ ਆਪੇ ਉਹ ਆਪਣਾ ਪੇਸ਼ ਵੀ ਹੋਣ ਕੇ